ਮੇਰੇ ਤੋਂ ਤਾਂ ਜੋ ਮਰਜ਼ੀ ਲੈ ਲਿਓ, ਅੱਜ ਟਾਈਮ ਘੱਟ ਦੇ ਦਿਓ, ਨਹੀਂ ਤਾਂ ਮੈਂ ਮਿਲ ਕੇ ਜਾਂਦਾ ਸੀ।
ਬਸ ਆਪਣੀ
ਠੀਕ ਹੈ ਜੀ, ਠੀਕ ਹੈ।
ਹੁਣ ਸਰਪ੍ਰਸਤ ਲਾਏ ਨੇ ਜੀ।
ਸਾਰੇ ਹੀ ਸਤਿਕਾਰਯੋਗ ਤੁਸੀਂ ਜਿੰਨੇ ਵੀ ਇੱਥੇ ਬਿਰਾਜਮਾਨ ਹੋ, ਮਾਸਟਰ ਜੀ ਤੇ ਜੋਗੀਪੁਰ ਸਾਹਿਬ, ਸਾਡੇ ਬਹੁਤ ਸਤਿਕਾਰਯੋਗ ਇਲਾਕਾ ਨਿਵਾਸੀਓ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪ੍ਰੈਸ ਵਾਲਿਆਂ ਨੂੰ ਬੇਨਤੀ ਹੈ, ਇੱਕ ਵਾਰੀ ਫੋਟੋ ਲਾ ਲਓ, ਪਾਸੇ ਹੋ ਜਾਓ, ਕਿਉਂਕਿ ਸੰਗਤ ਦੇ ਦਰਸ਼ਨ ਹੋਣ। ਸ਼੍ਰੀ ਐਨ ਕੇ ਸ਼ਰਮਾ ਜੀ ਜੋ ਉਮੀਦਵਾਰ ਨੇ ਆਪਣੇ ਹਲਕੇ ਦੇ, ਮਾਨਯੋਗ ਆਵਾਜ਼ੇ ਪੰਜਾਬ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਵੱਲੋਂ ਸਿਫਾਰਿਸ਼ ਕਰਕੇ ਇਹਨਾਂ ਨੂੰ ਇੱਥੇ ਲਿਆਂਦਾ ਗਿਆ। ਕਾਕਾ ਹਰਿੰਦਰਪਾਲ ਸਿੰਘ ਚੰਦੂਮਾਜਰਾ ਜੀ, ਤੁਹਾਨੂੰ ਪਤਾ ਅਨੰਦਪੁਰ ਸਾਹਿਬ ਤੋਂ ਸੀਟ ਲੜ ਰਹੇ ਨੇ ਚੰਦੂਮਾਜਰਾ ਸਾਹਿਬ, ਉੱਥੇ ਉਹ ਮਸਰੂਫ ਨੇ। ਬੜੀ ਵੱਡੀ ਜੰਗ ਚੱਲ ਰਹੀ ਹੈ ਪੰਜਾਬ ਦੇ ਵਿੱਚ ਜੋ ਚੋਣਾਂ ਦੀ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ 13 ਸੀਟਾਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ 10 ਸੀਟਾਂ ਤੇ ਲੀਡ ਕਰ ਰਿਹਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਐਨ ਕੇ ਸ਼ਰਮਾ ਜੀ ਜਿੰਦਾਬਾਦ। ਹਰਿੰਦਰਪਾਲ ਸਿੰਘ ਚੰਦੂਮਾਜਰਾ
ਜਿੰਦਾਬਾਦ। ਜਿਹਦੇ ਵਿੱਚ ਅਨੰਦਪੁਰ ਸਾਹਿਬ ਦੀ ਸੀਟ ਵੀ ਸ਼ਾਮਲ ਆ ਤੇ ਆਪਣੇ ਜ਼ਿਲ੍ਹਾ ਪਟਿਆਲਾ ਦੀ ਸੀਟ ਵੀ ਜਿਹੜੀ ਉਹ ਵੀ ਸ਼ਾਮਲ ਆ। ਸ਼੍ਰੀ ਐਨ ਕੇ ਸ਼ਰਮਾ ਜੀ ਵੱਡੀ ਲੀਡ ਨਾਲ, ਜੋ ਅੱਜ ਦੀਆਂ ਰਿਪੋਰਟਾਂ, ਆਉਣ ਵਾਲੇ ਸਮੇਂ 'ਚ ਜੇ ਆਪਾਂ ਤਗੜੇ ਹੋ ਕੇ ਇੱਦਾਂ ਹੀ ਲੱਗੇ ਰਹੇ, ਤੁਸੀਂ ਸਾਥ ਦੇ ਦਿੱਤਾ ਤੇ ਐਨ ਕੇ ਸ਼ਰਮਾ ਜੀ ਨੂੰ ਪਾਰਲੀਮੈਂਟ ਵਿੱਚ ਜਾਣ ਤੋਂ ਕੋਈ ਨਹੀਂ ਰੋਕ ਸਕਦਾ। ਦਲ ਦੀ ਸਰਕਾਰ ਦੇ 10 ਸਾਲ ਪਿੱਛੇ ਜੋ ਲੰਘੇ ਆ, ਉਹਨਾਂ ਦਾ ਲੇਖਾ ਜੋਖਾ, 5 ਸਾਲ ਕਾਂਗਰਸ ਸਰਕਾਰ ਨੇ ਅਜਾਈਂ ਜੋ ਗਵਾਏ ਆ, ਉਹ ਵੀ ਲੇਖਾ ਜੋਖਾ ਤੁਹਾਡੇ ਧਿਆਨ
ਕਿਸਾਨਾਂ ਨੂੰ ਪੂਰਾ ਮੁੱਲ ਮਿਲੇ। ਪਰ ਮਹਾਰਾਣੀ ਸਾਹਿਬ ਨੇ ਦੱਸੋ, ਆਹ ਨਹੀਂ ਕਰ ਸਕੀ, ਸਰਹੰਦ ਰੋਡ ਨਹੀਂ ਬਣਾ ਸਕੀ। ਮੇਰੇ ਹਲਕੇ 'ਚ ਇੱਕ ਪੁਲ ਪਿੱਛੇ ਲੋਕ ਪਿੱਟ ਕੇ ਮਰ ਗਏ, ਪੁਲ ਨਹੀਂ ਬਣਾ ਸਕੀ ਸੀ। ਇੱਥੇ ਇਹ ਵੀ ਛੱਡ ਦਿਓ, 30 ਕਰੋੜ ਐਮਪੀ ਕੀ ਗ੍ਰਾਂਟ ਹੁੰਦੀ ਹੈ, 30 ਕਰੋੜ ਰੁਪਏ ਜਿੱਥੇ ਮਰਜ਼ੀ ਦੇ ਦੇ, ਗਲੀਆਂ, ਨਾਲੀਆਂ, ਸੜਕਾਂ, ਕਿਤੇ ਧਾਰਮਿਕ ਕਲੱਬ, ਐਸੋਸੀਏਸ਼ਨ। 15.5 ਕਰੋੜ ਵਾਪਸ ਗਏ, ਲੈਪਸ ਹੋਏ ਮਹਾਰਾਣੀ ਪ੍ਰਨੀਤ ਕੌਰ ਕੇ। ਨੌਜਵਾਨ ਵੀਰ ਬੈਠੇ ਆ, ਗੂਗਲ ਤੇ ਚੈੱਕ ਕਰ ਲਿਓ। ਜਿਹੜਾ ਬੰਦਾ, ਆਹ ਦੇਖੋ, ਮਾਸਟਰ ਜੀ ਨੂੰ ਪੁੱਛੋ, ਆਹ ਸੜਕ ਫੋਰ ਵੇ, ਮਤਲਬ ਇਹ ਆ, ਉਹ ਇੱਕ ਅੰਡਰ ਬ੍ਰਿਜ ਬਣਨਾ ਤਾਂ ਉਹ ਨਹੀਂ ਬਣਿਆ ਸੜਕ। ਕਿੱਡੀ ਕੁ ਗੱਲ ਤੀ ਮਤਲਬ। ਬਾਦਲ ਸਾਹਿਬ ਨੇ ਸਾਰੇ ਪੰਜਾਬ ਕੇ ਕੋਈ ਪੁਲ ਰੇਲਵੇ ਲਾਈਨ ਦਾ ਨਹੀਂ ਛੱਡਿਆ ਤਾ ਜਿਹੜਾ ਨਾ ਬਣਾਇਆ ਹੋਇਆ। ਸੋਚੇ ਨਹੀਂ ਮਤਲਬ। ਤੇ ਹਮੇਂ ਦੱਸੋ ਵੀ ਜਿਸ ਬੰਦੇ ਕੇ ਪਾਸ 30 ਕਰੋੜ ਪਿਆ ਹੋਏ ਤੇ ਆਪਣੇ ਲੋਕਾਂ ਮਾ ਨਾ ਵੰਡੇ, ਫਿਰ ਉਹਨੂੰ ਐਮਪੀ ਬਣਾ ਕੇ ਆਪਾਂ ਕਿਆ ਕੱਢਾਂਗੇ? ਕਿਰਦਾਰ ਦੇਖ ਲਿਓ।
ਐਮਪੀ ਅੱਜ ਵੀ ਕਾਂਗਰਸ ਦੀ ਆ। ਪਿਛਲੇ ਮਹੀਨੇ ਲੋਕ ਸਭਾ 'ਚ ਕਾਂਗਰਸ ਵਾਲੀ ਸੀਟ ਪਰ ਬੈਠੀ, ਵੋਟਾਂ ਬੀਜੇਪੀ ਵਾਸਤੇ ਮੰਗਦੀ ਫਿਰ ਰਹੀ। 6 ਮਹੀਨੇ ਪਹਿਲਾਂ ਕਹਿ ਰਹੀ ਥੀ ਰਾਮ ਮੰਦਿਰ ਨਹੀਂ ਬਣਨਾ ਚਾਹੀਦਾ, ਜਦ ਕਾਂਗਰਸ ਵਾਲੇ ਸਾਰੇ ਵਿਰੋਧੀ ਤੇ। ਜਦ ਗਲ ਮਾ ਪਟਕਾ ਪੈ ਗਿਆ, ਪਤਾ ਨਹੀਂ ਕਿਹੜਾ ਫਾਰਮੂਲਾ ਲੱਗ ਗਿਆ, ਰਾਮ ਰਾਮ ਕਰਦੀ ਫਿਰ ਰਹੀ ਆ ਹੁਣ ਤੁਹਾਡੇ ਸਾਹਮਣੇ ਹੀ। ਤੁਸੀਂ ਦੇਖੋ ਨਾ ਵੀ ਜਿਹੜੀ 30 ਸਾਲ ਪਹਿਲਾਂ ਦੀ ਵਿਚਾਰਧਾਰਾ ਆ, ਕੱਲਾ ਪਟਕਾ ਪਾਣੇ ਤੇ ਚੇਂਜ ਹੋ ਗਈ। ਸੋ ਮਤਲਬ ਇਹ ਹੈ ਵੀ ਆਪਾਂ ਬੰਦਾ, ਇਹ ਨਹੀਂ ਹੁੰਦਾ ਵੀ ਤੁਸੀਂ ਜੀ ਇੱਕ ਪਾਰਟੀ ਛੱਡ ਕੇ ਦੂਸਰੀ ਬਦਲ ਗਈ, ਤੁਹਾਡੀ ਸਰਧਾ ਹੀ ਬਦਲ ਗਈ। ਜੇ ਇੰਨੀ ਸਰਧਾ ਹੁੰਦੀ, ਆਪਣੇ ਹਲਕੇ 'ਚ ਘੜਾਮ ਕਿੱਡਾ ਇਤਿਹਾਸਿਕ ਸਥਾਨ ਆ, ਜਿੱਥੇ ਭਗਵਾਨ ਰਾਮ ਜੀ ਦੇ ਨਾਨਕੇ ਆ, ਇਸ ਤੋਂ ਬੜਾ ਤੀਰਥ ਸਥਾਨ ਕੋਈ ਹੋ ਸਕਦਾ? ਭੀਖਮ ਸਾਹ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਿਲਣ ਆਏ ਉੱਥੇ। ਸੋ ਸ਼ਿਵ ਸ਼ੰਕਰ ਭੋਲੇਨਾਥ ਜੀ ਉੱਥੇ ਆਏ। ਬਾਦਲ ਸਾਹਿਬ ਨੇ ਕਿੰਨੀਆਂ ਯਾਦਗਾਰਾਂ ਬਣਾਈ, ਵਾਲਮੀਕ ਜੀ ਦੀ ਬਣਾਈ, ਦੁਰਗਿਆਣਾ ਟੈਂਪਲ ਤੇ 250 ਕਰੋੜ ਲਾਇਆ, ਖਾਲਸਾ ਹੈਰੀਟੇਜ ਕੰਪਲੈਕਸ ਬਣਾਇਆ, ਜੰਗੇ ਆਜ਼ਾਦੀ ਬਣਾਈ, ਬੰਦਾ ਸਿੰਘ ਬਹਾਦਰ ਜੀ ਦੀ ਯਾਦਗਾਰ ਬਣਾਈ। ਜੇ ਇੱਥੇ ਘੱਟ ਤੋਂ ਘੱਟ ਇੱਕ ਤਾਂ ਬਣਾ ਸਕਦੇ, ਜੇ ਇੱਥੇ ਬਣ ਜਾਂਦੀ, 200-250 ਕਰੋੜ ਲੱਗ ਜਾਂਦਾ, ਪੂਰੀ ਦੁਨੀਆ ਨੇ ਇੱਥੇ ਮੱਥਾ ਟੇਕਣ ਆਉਣਾ। ਔਰ 50,000 ਬੰਦੇ ਨੂੰ ਰੁਜ਼ਗਾਰ ਕੱਲਾ ਉਹ ਇਤਿਹਾਸਿਕ ਪਿੰਡ ਕਰਕੇ ਮਿਲਣਾ। ਮੱਥਾ ਘੱਗਰ ਕਾ ਨਾ ਜੀ, ਮੈਂ ਤੇ ਸੁਖਬੀਰ ਬਾਦਲ ਜੀ ਨੇ ਬਹੁਤ ਬੜੀ ਪਲੈਨਿੰਗ ਕਰੀ ਥੀ। ਜਿੱਥੇ ਛੱਤ ਆ ਨਾ ਜੀ, ਉਸਕੇ ਨੇੜੇ ਨਾ ਬੰਨ੍ਹ ਬਣਾ ਕੇ ਬਹੁਤ ਬੜਾ, ਦੋਨੇ ਪਾਸੇ ਜ਼ਮੀਨ ਵੀ 200-300 ਕਰੋੜ ਏਕੜ ਅਕਵਾਇਰ ਕਰ ਰਹੇ ਤੇ। ਉੱਥੇ ਅਸੀਂ ਟੂਰਿਜ਼ਮ ਪਲੇਸ ਡਿਵੈਲਪ ਕਰ ਰਹੇ ਤੇ ਵੀ ਕਿਸ਼ਤੀਆਂ ਕੁਸ਼ਤੀਆਂ ਛੱਡਾਂਗੇ, ਸਾਰਾ ਹੋਊਗਾ, ਥੋੜਾ ਥੋੜਾ ਪਾਣੀ ਛੱਡੇ ਕਰਾਂਗੇ, ਉਹ ਜ਼ਮੀਨਾਂ ਕੇ ਕੰਮ ਆਏ ਕਰੂਗਾ।
ਕੀ ਹੋ ਗਿਆ?
ਮੁੜ ਕੇ ਸਰਕਾਰ ਬਦਲ ਗਈ, ਉੱਥੇ ਹੀ ਰਹਿ ਗਿਆ ਸਾਰਾ। ਹੁਣ ਪਰਮਾਤਮਾ ਕਿਰਪਾ ਕਰੂਗਾ, ਫੇਰ ਕਰਾਂਗੇ। Thank you.
ਗਰਮੀ ਬਹੁਤ ਪੈ ਰਹੀ, ਲੋਕ ਉੱਠ ਕੇ
ਚਾਹ, ਚਾਹ ਨਹੀਂ, ਠੰਡਾ ਕੁਛ ਨਾ ਕੁਛ ਲੈਣਾ।
ਹੁਣ ਸਾਨੂੰ 8 ਦਿਨ ਹੋ ਗਏ ਜੀ। ਇਹ ਸ਼ਰਮਾ ਜੀ ਵਾਲੇ ਸਾਰੇ ਪਰਿਵਾਰਾਂ ਦਾ ਬਹੁਤ ਧੰਨਵਾਦ ਹੈ ਜਿਹੜਾ ਇਹਨਾਂ ਨੇ ਟਾਈਮ ਦਿਆ ਜੀ।
ਕੀ ਨਾਂ ਤੁਹਾਡਾ ਜੀ?
ਵਿਨੋਦ ਸ਼ਰਮਾ ਜੀ।
ਵਿਨੋਦ ਸ਼ਰਮਾ ਜੀ, ਕਿਹੜਾ ਪਿੰਡ ਹੈ ਜੀ?
ਇਹ ਪਿੰਡ ਹੈ ਭਾਂਖਰ।
ਅੱਜ ਐਨ ਕੇ ਸ਼ਰਮਾ ਜੀ ਉਰੇ ਆਏ ਸੀ, ਕਿਹੋ ਜਿਹਾ ਉਹਨਾਂ ਨੂੰ ਹੁੰਗਾਰਾ ਮਿਲਿਆ ਜੀ?
ਅੱਜ ਐਨ ਕੇ ਸ਼ਰਮਾ ਇੱਥੇ ਆਏ ਸੀਗੇ, ਉਹਨਾਂ ਨੂੰ ਹੁੰਗਾਰਾ ਬਹੁਤ ਜ਼ਿਆਦਾ ਮਿਲਿਆ ਔਰ ਬਹੁਤ ਸਾਰੇ ਲੋਕਾਂ ਨੇ ਉਹਨਾਂ ਨੂੰ ਸਾਥ ਦੇਣ ਦਾ ਵਾਅਦਾ ਕੀਤਾ ਹੈ ਜੀ, ਤੇ ਅਸੀਂ ਸਾਰੇ ਉਹਨਾਂ ਦਾ ਸਾਥ ਦੇਵਾਂਗੇ, ਉਹਨਾਂ ਨੂੰ ਪਾਰਲੀਮੈਂਟ 'ਚ ਲੈ ਕੇ ਜਾਵਾਂਗੇ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਅੱਜ ਦੇ ਦਿਨ ਤੇ?
ਮੈਂ ਵੋਟਰਾਂ ਨੂੰ ਅਪੀਲ ਕਰਦਾ ਕਿ ਸੂਝਵਾਨ ਵਿਅਕਤੀ ਨੂੰ ਹੀ ਵੋਟ ਪਾਓ, ਜੋ ਐਨ ਕੇ ਸ਼ਰਮਾ ਨੇ, ਕੋਈ ਦਲ ਬਦਲੂ ਨੇ ਨਹੀਂ, ਇੱਕ ਹੀ ਪਾਰਟੀ ਦੇ ਵਿੱਚ ਉਹ ਹਮੇਸ਼ਾ ਰਹੇ ਨੇ ਤੇ ਇੱਕ ਹੀ ਪਾਰਟੀ ਵਿੱਚ ਨੇ ਤੇ ਸਾਫ਼ ਸੁਥਰੀ ਛਵੀ ਦੇ ਮਾਲਕ ਨੇ।
ਜਿਹੜੇ ਹੋਰ ਕੈਂਡੀਡੇਟ ਆਉਂਦੇ ਆ ਰਹੇ ਆ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ ਤੇ ਐਨ ਕੇ ਸ਼ਰਮਾ ਨੂੰ ਕਿਵੇਂ ਦੇਖਦੇ ਹੋ?
ਦੇਖੋ, ਬਾਕੀ ਪਾਰਟੀਆਂ ਦੇ ਇਹ ਹੈ ਕਿ ਆਪਣਾ ਦਲ ਬਦਲੀ ਜਾਂਦੇ ਨੇ, ਅੱਜ ਇੱਥੋਂ ਟਿਕਟ ਮਿਲ ਗਈ ਤਾਂ ਕੱਲ੍ਹ ਨੂੰ ਕਿਤੇ ਹੋਰ, ਉਹਨਾਂ ਦਾ ਕੋਈ ਫਾਇਦਾ ਨਹੀਂ। ਇਹ ਇੱਕ ਹੀ ਪਾਰਟੀ ਨਾਲ ਨੇ ਤੇ ਸਾਫ਼ ਸੁਥਰੇ ਨੇ, ਇਸ ਕਰਕੇ ਉਹਨਾਂ ਨੂੰ ਵੋਟ ਪਾਓ।